ਅੱਜ ਨਰੋਟ ਜੈਮਲ ਸਿੰਘ ਵਿਖੇ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਗੁਣਗਾਨ ਕੀਤਾ ਗਿਆ। ਦੱਸਿਆ ਜਾਂਦਾ ਹੈ ਕਿ ਇੱਥੇ ਹਰ ਮਹੀਨੇ ਦੀ ਸੰਗਰਾਂਦ ਨੂੰ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ ਤੇ ਦੂਰੋਂ ਦੂਰੋਂ ਆ ਕੇ ਸੰਗਤਾਂ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਗੁਣਗਾਨ ਕਰਦੀਆਂ ਹਨ ਅਤੇ ਹਰ ਮਹੀਨੇ ਇੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਉੱਥੇ ਰਹਿੰਦੇ ਬਾਬਾ ਜੀ ਨੇ ਦੱਸਿਆ ਹੈ ਕਿ ਅਸੀਂ ਆਪਣੇ ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਅਪਣਾਏ ਹੋਏ ਰਸਤਿਆਂ ਤੇ ਚੱਲੋ। ਬਾਈ, ਕੀ ਕਾਰਨ ਹੈ ਕਿ ਅੱਜ ਸੰਗਤ ਜੋ ਹੁੰਮ ਹੁਮਾ ਕੇ ਇੱਥੇ ਦਰਬਾਰ ਤੇ ਪਹੁੰਚੀ ਹੈ?
ਅੱਜ ਗੁਰੂ ਸਵਾਮੀ ਨਾਭਾ ਦਾਸ ਮੰਦਿਰ ਵਿੱਚ ਸੰਗਰਾਂਦ ਮਨਾਈ ਜਾ ਰਹੀ ਹੈ। ਅਸੀਂ ਦੂਸਰੇ ਮਹੀਨੇ ਤੋਂ ਦੂਸਰੇ ਪਰ ਮਹੀਨੇ ਦੇ ਵਿੱਚ ਪ੍ਰਵੇਸ਼ ਕਰਦੇ ਪਏ ਹਾਂ ਔਰ ਜੋ ਇਸ ਜਗ੍ਹਾ ਤੇ ਸੰਗਤ ਹੁੰਦੀ ਹੈ, ਗੁਰੂ ਸਵਾਮੀ ਨਾਭਾ ਦਾਸ ਮਹਾਰਾਜ ਜੀ ਨੇ ਲਿਖਿਆ ਹੈ ਕਿ ਸਮਾਜ ਨੂੰ ਨਸ਼ਾ ਤੋਂ ਮੁਕਤ ਕਰਕੇ, ਨਸ਼ਾ ਤੋਂ ਦੂਰ ਰਹਿ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਲਗਾ ਕਰਕੇ ਔਰ ਉਸ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ ਔਰ ਨਸ਼ਿਆਂ ਨੂੰ ਛੋੜ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਪੜ੍ਹਾਉਣਾ ਚਾਹੀਦਾ ਹੈ। ਔਰ ਜੇ ਗੁਰੂ ਸਵਾਮੀ ਨਾਭਾ ਦਾਸ ਮਹਾਰਾਜ ਜੀ ਦਾ ਭਗਤ ਮਾਲ ਵਿੱਚੋਂ ਮੰਗਲ ਚਰਨ ਹੋਏਗਾ, ਜੋ ਸਰਬੱਤ ਦਾ ਭਲੇ ਵਾਸਤੇ ਹੋਏਗੀ, ਮੰਗਲ ਚਰਨ ਕੀਤਾ ਜਾਂਦਾ ਹੈ ਔਰ ਸਤਸੰਗ ਕੀਤੀ ਜਾਂਦੀ ਹੈ ਔਰ ਸਤਸੰਗ ਦੇ ਵਿੱਚ ਵੀ ਨਸ਼ਾ ਮੁਕਤ ਕਰਕੇ ਸਮਾਜ ਨੂੰ ਗੁਰੂ ਦੇ ਨਾਲ ਜੋੜਿਆ ਜਾਂਦਾ ਹੈ ਔਰ ਆਪਣੇ ਪਰਿਵਾਰ ਦੇ ਵਿੱਚ ਗੁਰੂ ਸਵਾਮੀ ਨਾਭਾ ਦਾਸ ਮਹਾਰਾਜ ਜੋ ਭਗਤ ਭਗਤੀ ਭਗਵੰਤ ਗੁਰੂ ਚਤਰ ਨਾਮ ਬਪੂ ਏਕ, ਇਨਕੇ ਪਗ ਬੰਦਨ ਕੀਏ ਨਾਸਕ ਪੀਣ ਨੇਕ, ਮੰਗਲ ਆਦ ਵਿਚਾਰੀਏ ਰਹਿ ਰਚਨਾ ਰੂਪ, ਹਰ ਜਨ ਕੇ ਜਸ ਗਾਵਤੇ ਹਰ ਜਨ ਮੰਗਲ ਰੂਪ। ਅਗਰ ਦੇਵ ਜੀ ਆਗਿਆ ਦੇਈ ਭਗਤਨ ਕੇ ਜਸ ਗਾਓ ਔਰ ਭਵ ਸਾਗਰ ਕੇ ਤਰਨ ਕੋ ਔਰ ਨ ਕੋਈ ਪਾਓ। ਅੱਜ ਨਰੋਟ ਜੈਮਲ ਸਿੰਘ ਵਿਖੇ ਗੁਰੂ ਸਵਾਮੀ ਨਾਭਾ ਦਾਸ ਮੰਦਿਰ ਬਲਾਕ ਨੰਬਰ ਅੱਠ ਵਿੱਚ ਗੁਰੂ ਸਵਾਮੀ ਨਾਭਾ ਦਾਸ ਜੀ ਦਾ ਗੁਣਗਾਨ ਹੋ ਰਿਹਾ ਹੈ ਔਰ ਹਰ ਸੰਗਰਾਂਦ ਤੇ, ਹਰ ਮਹੀਨੇ ਤੇ ਸੰਗਰਾਂਦ ਤੇ ਗੁਰੂ ਸਵਾਮੀ ਨਾਭਾ ਦਾਸ ਮਹਾਰਾਜ ਜੀ ਦਾ ਸਤਸੰਗ, ਹਵਨ ਜੱਗ ਔਰ ਭੰਡਾਰਾ ਹੁੰਦਾ ਹੈ ਔਰ ਜਿਸ ਵਿੱਚ ਬਹੁਤ ਦੂਰ ਦੂਰ ਹਿਮਾਚਲ, ਪੰਜਾਬ, ਜੇ ਐਂਡ ਕੇ ਦੀ ਸੰਗਤ ਜੁੜਦੀ ਹੈ ਔਰ ਨਸ਼ਾ ਮੁਕਤ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ ਔਰ ਪੜ੍ਹਾਈ ਦੇ ਉੱਪਰ, ਬੱਚਿਆਂ ਦੇ ਪੜ੍ਹਾਈ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਯਹੀ ਸਾਡੇ ਗੁਰੂ ਮਹਾਰਾਜ ਦਾ ਸੰਦੇਸ਼ ਹੈ ਔਰ ਇਸੀ ਦੇ ਉੱਪਰ ਦੇ ਆਪਣੇ ਚੱਲਦੇ ਪਏ ਹਾਂ ਔਰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਪਏ ਕਿ ਵੱਧ ਚੜ੍ਹ ਕਰਕੇ ਪੜ੍ਹਾਈਏ। ਜੋ ਡਾਕਟਰ ਅੰਬੇਦਕਰ ਨੇ ਸਾਨੂੰ ਮਿਸ਼ਨ ਦੇ ਵਿੱਚ ਸਾਨੂੰ ਸੰਵਿਧਾਨ ਲਿਖ ਕਰਕੇ ਆਗਿਆ ਦਿੱਤੀ ਹੈ, ਉਸ ਦੇ ਉੱਪਰ ਚੱਲਦੇ ਪਏ ਹਾਂ ਔਰ ਜੋ ਗੁਰੂ ਸਵਾਮੀ ਨਾਭਾ ਦਾਸ ਮਹਾਰਾਜ ਦੀ ਆਗਿਆ ਹੈ, ਉਸ ਦਾ ਪਾਲਨ ਕਰਦੇ ਪਏ ਹਾਂ। ਇਨ੍ਹੀਂ ਸ਼ਬਦਾਂ ਨਾਲ ਆਪਣੀ ਬਾਣੀ ਵਿਰਾਮ ਦਿੰਦਾ ਹਾਂ। ਬੋਲੀਏ ਗੁਰੂ ਸਵਾਮੀ ਨਾਭਾ ਦਾਸ ਮਹਾਰਾਜ ਕੀ ਜੈ।